ਦੀ ਰਸੋਈ ਦੇ ਲਈ, ਤੋਰੀ ਫੁਲਕੇ ਦੇ ਲਈ ਕਰੀ ਜਾਵਾਂ ਫਿਲਮਾਂ,
ਹਾਂ। ਹੂੰ।
ਇੱਧਰਲਾ ਸਵਾਦ ਨਾ ਮੁੱਕੇ। ਜਿਹੜਾ ਮੈਂ ਇੱਥੇ ਆਇਆ, ਤੁਸੀਂ ਸਾਰੇ ਜਣੇ ਇੰਨੇ ਆਏ ਆ, ਨਿਰਭੈ ਬਾਈ ਮੈਨੂੰ ਮਿਲੇ, ਕਹਿੰਦੇ ਪਛਾਣ ਲਿਆ?
ਹੂੰ। ਹੂੰ।
ਮੈਂ ਫਿਰ ਇੱਕ ਕੰਨ 'ਚ ਗੱਲ ਕਹੀ ਉਹਨਾਂ ਨੂੰ, ਨਾਲ ਦੀ ਨਾਲ ਹੱਸਣੋਂ ਹੀ ਨਹੀਂ ਹਟੇ।
ਅੱਛਾ।
ਤੇ ਬਹੁਤ ਜਣੇ ਆਏ ਹੋਏ ਆ। ਮੈਂ ਇਸ ਗੱਲ ਦੀ ਮਾਫੀ ਮੰਗਦਾ, ਉਹ ਨਟਰਾਜ ਬੈਠਾ ਵੀ ਮੈਨੂੰ ਹੌਲੀ ਹੌਲੀ ਜਿਵੇਂ ਜਿਵੇਂ ਦੇਖਦਾ ਪਿਆ, ਕਈ ਵਾਰੀ ਮੈਨੂੰ ਪਛਾਣ ਹੋ ਸਕਦਾ ਨਾ ਆਵੇ। ਬਾਈ ਤੁਹਾਨੂੰ ਪਛਾਣੀ ਜਾਂਦਾ ਬਾਈ, ਤੁਹਾਨੂੰ ਨਾ ਪਿੱਛੇ ਬੈਠੇ ਜਿਹੜੇ ਮੇਰਾ ਤੁਸੀਂ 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 ਮੇਰਾ ਪਤਾ ਨਹੀਂ ਜ਼ੋਰ ਲੱਗਿਆ ਹੋਇਆ ਵੀ ਬਾਈ ਆ ਨਾਲ ਵੀਰਾ ਬੈਠਾ, ਇਹਨੂੰ ਵੀ ਲੱਗਿਆ ਹੋਇਆ ਮੇਰਾ ਜ਼ੋਰ ਵੀ ਯਾਰ
ਜ਼ਿਹਨ ਚੋਂ ਨਿਕਲ ਜਾਂਦੇ ਆ ਨਾਮ ਕਈ ਵਾਰ।
ਜ਼ਿਹਨ ਚੋਂ ਉਵੇਂ।
ਹਾਂ ਹੂੰ।
ਹਾਂ ਵੀ ਮੈਂ ਬਸ ਹੁਣ ਇਸ ਗੱਲ 'ਚ ਆ ਵੀ ਕਿਤੇ ਮੇਰੇ ਨਾ ਆਵੇ ਧਿਆਨ 'ਚ, ਦਾੜੀਆਂ ਆ ਗਈਆਂ ਉਵੇਂ, ਮੈਂ ਥੋੜਾ ਜਿਹਾ ਉਵੇਂ ਹੀ ਪਿਆ ਕਾਲੀ ਕੂਲੀ ਕਰਕੇ ਰੱਖਦਾ ਹਾਂ ਵੀ ਇਹ ਨਾ ਹੋਵੇ ਤੁਸੀਂ ਕਿਸੇ ਨੂੰ ਲੱਗੇ ਵੀ ਯਾਰ ਉਦੋਂ ਤਾਂ ਆਏ ਸੀ ਤੇ ਹੁਣ ਪਸੰਦ ਨਹੀਂ।
ਅੱਗੇ ਮੈਨੂੰ ਪਤਾ ਨਹੀਂ ਕੌਣ ਕਹੀ ਜਾਂਦਾ ਸੀ ਜਦੋਂ, ਹੈਲੋ, ਨਾ ਨਾ, ਮੈਨੂੰ ਬਾਹਰ ਹੀ ਕਹੀ।
ਮਲਕ ਸਾਹਿਬ ਕੰਮ ਕਰਨਾ, ਮੈਨੂੰ ਕਹਿੰਦਾ ਵੀ ਮੈਂ ਦੁਕਾਨ ਲੈ ਲਾਂ, ਅਰਦਾਸਾਂ ਕਰਿਆ ਕਰ। ਤੁਸੀਂ ਮੰਨਣਾ ਨਹੀਂ ਬਾਈ, ਸਹੁੰ ਪਾ ਦਿਓ, ਮੈਂ ਗੁਰਦੁਆਰਾ ਸਾਹਿਬ ਜਾਂਦਾ ਸੀ ਵੀ ਬਾਬਾ ਜੀ ਬੰਟੀ ਬਈ ਦੁਕਾਨ ਖਰੀਦ ਲਈ।
ਹੂੰ।
ਜਿਹੜੀ ਰਾਜੇਸ਼ ਕਟਾਰੀਆ ਬਾਈ ਸੀ, ਜਿਹੜਾ ਸਾਂਵਲੀ ਦਾ ਰੇਂਜਰ ਸੀ, ਤਬਲਾ ਸਿਖਾਉਂਦਾ ਸੀ, ਆਈਂ ਚੱਲੀ ਜਾਂਦੇ, ਸਾਨੂੰ ਪਤਾ ਲੱਗ ਗਿਆ ਵੀ ਇਹਦੇ 'ਚ ਨਾ ਮੱਥੇ ਉੱਤੇ ਸੱਟ ਦਾ ਨਿਸ਼ਾਨ, ਮੈਨੂੰ ਮੇਰੀ ਜਾਨ ਆਖਦੀ ਤੁਹਾਡਾ ਗਾਣਾ ਉਹਦੇ 'ਚ।
ਅੱਛਾ। ਹਾਂ, ਹਾਂ ਹਾਂ। ਹੂੰ।
ਡਿਪਟੀ ਬਾਈ ਵਰਗਾ ਨੇ ਦੱਸਤਾ ਸਾਂਵਲੀ ਜਿਹੀ ਉਵੇਂ ਕਰਕੇ, ਉਹ ਵਾਈਟ ਗਰਾਊਂਡ ਬੈਕਗਰਾਉਂਡ ਤੇ ਕੁਰਸੀ ਢਾਹ ਕੇ ਬੰਦਾ ਬੈਠਾ, ਪੋਸਟਰ ਬਹੁਤ ਘੈਂਟ, ਵੱਡੇ ਵਾਲ ਔਰ ਪਲਾਸਟਿਕ ਦੀ ਡੱਬੀ ਮੈਗਨਾ ਸਾਊਂਡ ਦੀ ਪਹਿਲਾਂ ਆਉਂਦੀ ਸੀ, ਉਹੋ ਜਿਹੀ ਮਹਿੰਗੀ ਕੈਸਟ ਫੇਕ ਮਿਊਜ਼ਿਕ,
ਹੂੰ। ਬਹੁਤ ਵਧੀਆ। ਹੂੰ। ਪੰਜਾਬੀ ਚ ਪਹਿਲੀ ਵਾਰ ਆਈ। ਹੂੰ।
ਅਸੀਂ ਉਹਦੇ ਪੋਸਟਰ ਲਾਏ ਸੀ
ਹੂੰ।
ਜਾ ਜਾ ਕੇ ਕੈਸਟ।
ਇਹ ਮੈਨੂੰ ਤੁਹਾਡੀ ਇੰਟਰਵਿਊ ਤੋਂ ਪਤਾ ਲੱਗੀ ਗੱਲ, ਮੈਨੂੰ ਉਦੋਂ ਜ਼ਰੂਰ ਪਤਾ ਲੱਗਿਆ ਸੀ ਕਿ ਕੋਈ ਇੱਥੋਂ ਦੇ ਆਰਟਿਸਟ ਨੇ, ਟੀਨੇਜਰ ਜਿਹੜੇ ਹੈਗੇ ਨੇ, ਵੀ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਉਸ ਕੈਸਟ। ਸਾਰੀਆਂ ਇੱਛਾਵਾਂ ਪ੍ਰਿੰਸ ਦੀਆਂ ਪੂਰੀਆਂ ਹੋ ਚੁੱਕੀਆਂ ਨੇ ਔਰ ਹੁਣ ਇਸ ਤੋਂ ਬਾਅਦ ਪ੍ਰਿੰਸ ਕਿਹੋ ਜਿਹੀ ਜ਼ਿੰਦਗੀ ਜਿਉਣੀ ਚਾਹੁੰਦਾ ਹੈ ਔਰ ਧੰਨਵਾਦ ਵੀ ਕਰਾਂਗੇ ਤੁਹਾਡਾ ਤੇ ਤੁਹਾਡੇ ਤੋਂ ਮਾਫੀ ਵੀ।
ਫਿਲਮਾਂ ਦਾ ਤਾਂ ਆਏ ਆ, ਜਿਵੇਂ ਮੈਂ ਪੰਜਾਬੀ ਫਿਲਮਾਂ ਹੁਣ ਕਰ ਲਈਆਂ, ਹੁਣ ਇੱਕ ਚਮਕ ਮੇਰੀ ਸੀਰੀਜ਼ ਹੈ ਸੋਨੀ ਲਿਵ ਤੇ ਆਊਗੀ, ਉਹ ਕੀਤੀ। ਵੀ ਜਿਹੜਾ ਹੁੰਦਾ ਸੀ ਵੀ ਓਮਪੁਰੀ ਸਾਹਿਬ, ਨਸੀਰ ਸਾਹਿਬ, ਪੰਕਜ ਕਪੂਰ ਜੀ, ਉਹ ਜਿਹੜਾ ਗੁਰਨੀਸ਼ ਕਰਨਾਡ, ਡਾਕਟਰ ਸ਼੍ਰੀ ਰਾਮ ਲਾਗੂ, ਸਾਨੂੰ ਇਹ ਸਾਰੇ ਘੈਂਟ ਲੱਗਦੇ ਸੀ।
ਹਾਂ,
ਓਮਪੁਰੀ ਸਾਹਿਬ, ਓਮਪੁਰੀ ਸਾਹਿਬ ਨਾਲ ਮੈਨੂੰ ਦੋ ਤਿੰਨ ਸਾਲ ਰਹਿਣ ਦਾ ਵੀ ਮੌਕਾ ਮਿਲਿਆ।
ਕਿਆ ਬਾਤ।
ਤੇ ਵੀ ਸਾਡੇ ਪੰਜਾਬੀਆਂ ਦੀ ਉੱਥੇ ਹੈ ਨਹੀਂ ਧੌਂਸ ਜਿਵੇਂ ਪਹਿਲਾਂ ਹੁੰਦੀ ਸੀ, ਵੀ ਜਾ ਕੇ ਨਾ ਇੱਕ ਗੜਗੱਜ ਜਿਹਾ ਪਾਉਣਾ
ਹਾਂ ਹਾਂ, ਕਿਆ ਬਾਤ, ਕਿਆ ਬਾਤ, ਕਿਆ ਬਾਤ।
ਵੀ ਜਿਵੇਂ ਹੁਣ ਸਾਰੇ ਇੰਨੇ ਜਾਣੇ ਬੈਠੇ ਆ, ਮੇਰੇ ਜ਼ਿਲ੍ਹੇ ਦੇ, ਮੇਰੇ ਸ਼ਹਿਰਾਂ ਦੇ, ਮੇਰੇ ਪਿੰਡਾਂ ਦੇ, ਵੀ ਸਾਰੇ ਜਾਣੇ ਕਹਿਣ ਵੀ ਸਾਡਾ ਬੰਦਾ ਬੰਬੇ ਵੀ ਆ ਬਈ, ਵੀ ਇਹਨਾਂ ਨੂੰ ਉਨਾ ਹੀ ਮਜ਼ਾ ਆਵੇ, ਉਨਾ ਹੀ ਆਵੇ ਸਵਾਦ।
ਹੂੰ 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 ਹੂੰ
ਤੇ ਲਾਈਫ ਇਹ ਹੈ ਵੀ ਮੇਰਾ ਜੀ ਹੁਣ ਵੀ ਕਰਦਾ ਹੁੰਦਾ ਵੀ ਮੈਂ ਰਾਤ ਨੂੰ ਦੋ ਵਜੇ ਵਾਲੀ ਬੱਸ ਤੇ ਬਹਿ ਕੇ ਆ ਜਾਂ ਤੇ ਸੱਤ ਵਜੇ ਕੋਟਕਪੂਰੇ, ਤੇ ਉਦੋਂ ਬਾਅਦ ਜੌੜੀਆਂ ਚੱਕੀਆਂ ਕੋਲੇ ਉਹੀ ਬੰਟੀ ਸਕੂਟਰਾਂ ਵਾਲਾ, ਸੋਨੀ ਕੁੱਕੜ, ਉਹ ਜਿਹੜਾ ਸਰਵਿਸ ਕਰਦਾ ਮੋਟਰਸਾਈਕਲਾਂ ਦੀ, ਗੁੱਲੀ ਹੋ ਗਿਆ, ਗੁੱਲੀ ਨੇ ਦੁਕਾਨ ਕਰ ਲਈ ਹੁਣ, ਚੀਨੂ ਸਲੇਟਾਂ ਵਾਲਿਆਂ ਦੇ ਲੱਗਿਆ ਹੋਇਆ, ਪੱਥਰ ਵਾਲਿਆਂ ਦੇ।
ਹਾਂ ਹੂੰ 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 ਹੂੰ
ਵੀ ਹਿਸਾਬ ਨਾਲ ਬਹੁਤ ਸਲੋ ਸਪੀਡ ਹੈ।
ਹਾਂਜੀ, ਉਹ ਐ ਤਾਂ ਨਹੀਂ, ਅ, ਜਿਵੇਂ ਹੁਣ ਕੁਲਦੀਪ ਨਿਆਮੀ ਬਾਈ ਜੀ, ਇਹ ਸਾਰੇ ਇਕੱਠੇ ਹੀ ਸੀਗੇ ਤੇ ਜਿੱਦਾਂ ਹੁਣ
ਹਾਂ, ਕੁਲਦੀਪ ਪੰਜਾਬੀ ਸ਼ਰਮਾ ਪਕੌੜਿਆਂ ਵਾਲਾ।
ਬਹੁਤ ਪਸੰਦ ਕਰਦੇ।
ਜੀ ਜੀ, thank you ਵੀਰੇ, thank you.
ਦੀਪ ਜਗਦੀਪ, ਸ਼ੁਕਰੀਆ ਸਰ, ਬੜੀ ਦੂਰ ਤੋਂ ਸ਼ਾਮਲ ਹੋਏ ਹੋ ਸਾਡੇ ਚ ਆ ਕੇ, ਮੈਂ ਹੁਣ ਨਜ਼ਰ ਮਾਰੀ ਹੈ।
ਉਹ ਬੱਲੇ ਵਾਹ, ਹਾਂ, ਕੀ ਹਾਲ ਹੈ ਵੀਰੇ?
ਅੱਛਾ ਪ੍ਰਿੰਸ ਜੀ, ਬੇਨਤੀ ਹੈ ਕਿ ਤੁਸੀਂ, ਅੱਛਾ ਅੱਛਾ, ਅ, ਆਪਣੀ ਟੀਮ,
ਉਹ ਜਦੋਂ ਹੀ ਫਿਰ ਉਹ ਕੰਮ ਤਾਂ ਉਹਨਾਂ ਦਾ ਹਫ਼ਤੇ ਦਾ ਹੀ ਹੁੰਦਾ, ਜਿੱਦੇ ਸੂਈ ਅੜ ਗਈ ਤੇ ਅਸੀਂ ਕੋਲੇ ਹੋਏ, ਉਹਦੇ ਜ਼ਿਲ੍ਹਾ ਸੰਗਰੂਰ ਟੂ ਹੋ ਜੂਗੀ।
ਮੈਂ ਬੇਨਤੀ ਕੀਤੀ ਸੀ ਕਿ ਅ,
ਮੈਂ ਪਲੇਨ ਰਹਿਣਾ ਵੀ ਮੈਂ ਡਾਇਰੈਕਟਰ ਕੋਲੇ ਗਿਆ, ਕੁਛ ਸੋਚ ਕੇ ਜਾ ਵੜਿਆ ਨਾ ਆਪਦਾ, ਤੇ ਫਿਰ ਦੋਨਾਂ ਨੇ ਭਿੜ ਪੈਣਾ।
ਹੂੰ ਹੂੰ
ਮੇਰਾ ਕੀ ਹੁੰਦਾ ਵੀ ਮੈਂ ਜਾਣਾ ਤੇ ਪ੍ਰਿੰਸੇ ਦੇ ਮਾਰਦਾ ਪੰਜ ਸੱਤ ਚਪੇੜਾਂ ਵੀ ਚੁੱਪ ਕਰਕੇ ਪਾਸੇ ਰਹਿ, ਜਿਹੜਾ ਉਹ ਕਰੈਕਟਰ ਹੈ ਵੀ ਉਹ ਫਿਰ ਆਪੇ ਉਵੇਂ ਚੱਲਦਾ।
ਹੂੰ ਹੂੰ ਹੂੰ
ਚੱਲਦੇ ਰਵਾਂਗੇ, ਇੱਛਾ ਬਹੁਤ ਹੈ।
ਹੂੰ
ਤੇ ਉਹ ਫਿਰ ਉੱਤੇ ਤੁਸੀਂ ਕਹਿਣਾ ਵੀ ਹੁਣ ਆਇਆ ਪ੍ਰਿੰਸੇ ਸਵਾਦ, ਤੇ ਉੱਦਾਂ ਹੀ ਮੈਨੂੰ ਸਵਾਦ ਆਉਣਾ ਜਿੱਦੇ ਵੀ ਫੋਨ ਆਊਗਾ, ਬਲਵਿੰਦਰ ਹਾਲੀ ਬੋਲਦਾ, ਹੋਰ ਠੀਕ ਹੈ, ਬਹੁਤ ਘੈਂਟ ਰੋਲ ਕੀਤਾ ਵੀ ਤੂੰ, ਫਿਰ ਸਵਾਦ ਆਉਣਾ।
ਹੂੰ ਹੂੰ ਮੇਰੀ ਟੀਮ ਨੂੰ ਬੇਨਤੀ ਹੈ ਕਿ
ਡਾਇਲੋਗ ਹੈ ਜੀ, ਮੇਰੀ ਗੱਲ ਸਮਝ, ਤੇਰੇ ਕੋਲ ਜੀ ਅਹ, ਦਿਨ ਬਚੇ ਆ, ਦਿਨ ਨਹੀਂ ਕੁਝ ਘੰਟੇ ਬਚੇ, ਉਹ ਸੁਣਾ ਦਿਓ।
ਹਾਂ
ਉਹ ਪੰਮਾ ਬੋਲੂਗਾ ਜੀ।
ਹਾਂ, ਹੈਲੋ, ਜੱਗਾ ਬਾਈ ਜੀ ਬੋਲ ਰਹੇ ਆ? ਬਸ ਹਫ਼ਤਾ ਹੀ ਆ ਤੁਹਾਡੇ ਕੋਲ, ਹਫ਼ਤਾ ਦਾ ਮੂੰਹੋਂ ਨਿਕਲ ਗਿਆ, ਬਸ ਘੰਟੇ ਹੀ ਮੰਨ ਕੇ ਚੱਲੋ। ਅੱਛਾ, ਮੇਰੀ ਟੀਮ ਹੈ, ਜਿਹੜੀਆਂ ਤੁਸੀਂ ਫਿਲਮਾਂ ਦੇਖਦੇ ਆ, ਜਿਹੜੇ ਤੁਸੀਂ ਨਾਟਕ ਦੇਖੇ, ਜਿਨ੍ਹਾਂ ਨੂੰ ਮੈਂ ਉਦੋਂ ਵੀ ਸੁਣਾਉਂਦਾ ਹੁੰਦਾ ਸੀ ਵੀ ਯਾਰ ਦਿਮਾਗ 'ਚ ਐਂ ਆਈ ਜਾਂਦਾ, ਤੇ ਹੁਣ ਵੀ ਇਹਨਾਂ ਨਾਲ ਸਲਾਹ ਕਰਦਾ ਮੈਂ ਵੀ ਇਹੋ ਜਿਹੀ ਕਹਾਣੀ, ਇਹਨਾਂ ਦੇ ਲਈ ਇੱਕ ਤਾੜੀ ਜ਼ਰੂਰ ਲਾ ਦਿਓ। ਇਹ ਉਹ ਸਾਰੇ ਆ ਵੀ ਜਿਨ੍ਹਾਂ ਨੇ ਕੋਈ ਕੰਮ ਨਹੀਂ ਕੀਤਾ, ਇੱਕ ਵੀ ਕੋਈ ਕੰਮ ਨਹੀਂ ਕੀਤਾ, ਇਸ ਗੱਲ 'ਚ ਨਹੀਂ ਕੀਤਾ ਵੀ ਇਹ ਕਿਤੇ ਨਾ ਕਿਤੇ ਸੈੱਟ ਹੋਊਗਾ ਫੇਰ ਬਣੂਗੀ।
ਹੂੰ ਕਿਆ
ਵੀ ਇਹ ਕੋਈ ਕੰਮ ਨਹੀਂ ਕੀਤਾ। ਮੈਨੂੰ ਯਾਦ ਆ ਹਰਜੋਤ ਨੂੰ, ਮਿੱਕੀ ਨੂੰ ਤੇ ਨਾਟਕਬੰਦੀ ਨੂੰ ਹੋਏ, ਇੱਧਰ ਨੂੰ ਹੋਏ, ਨਿੱਕੇ ਨਿੱਕੇ ਸੀ ਸਾਰੇ ਜਣੇ। ਤੇ ਸਕੂਲ ਦੇ ਵਿੱਚ ਇਤਨੀ ਸ਼ਕਤੀ ਹਮੇਂ ਦੇਣਾ ਦਾਤਾ ਜੋ ਮਾਂਗੇ ਠਾਕੁਰ ਆਪਣੇ ਸੇ ਸ਼ਬਦ ਇਹ ਸਾਰੇ ਚੱਲਦੇ ਸੀ। ਤੇ ਮਨ 'ਚ ਮੇਰੇ ਇੱਕ ਅਸੀਂ ਸਟੇਜ ਤੇ ਜਦੋਂ ਵੀ ਤੁਹਾਨੂੰ ਯਾਦ ਹੋਊਗਾ ਗੁਰਤੇਜ ਕੁਹਾਰ ਵਾਲਾ ਬਾਈ ਦਾ ਸੀਗਾ ਔੜੇ ਦਾ ਹੀ ਜ਼ਿਕਰ ਤੇ ਵੀ ਅਸੀਂ ਸਾਰੇ ਜਣੇ ਹੱਥ ਫੜ ਕੇ ਉਹ ਗਾਉਂਦੇ ਹੁੰਦੇ ਸੀ ਸ਼ੁਰੂ। ਮੈਨੂੰ ਐ ਸੀ ਵੀ ਮੇਰੀ ਟੀਮ ਹੈ ਤੇ ਇਹਨਾਂ 'ਚ ਬੈਠਾ, ਮੈਂ ਕਿਹਾ ਯਾਰ ਕੁਛ ਤਾਂ ਚਾਹੀਦਾ ਆਪਣਾ ਆਪਦਾ। ਛੋਟੇ ਛੋਟੇ ਹੀ ਸੀ ਅਸੀਂ। ਔਰ ਅੱਜ ਯਾਦ ਆਈ ਮੈਨੂੰ ਗੱਲ। ਅੱਛਾ, ਇਹਨਾਂ ਦੇ ਲਈ ਜ਼ਰੂਰ ਤਾੜੀ ਮਾਰੋ।
ਇੱਕ ਮਿੰਟ ਜੀ, ਸਟੇਜ ਬੰਨੀ ਕਿਰਪਾ ਕਰਕੇ ਨਾ ਆਓ।
ਮੈਂ ਜਦੋਂ ਵੀ ਇੱਧਰ ਨੂੰ ਆਉਣਾ ਤੇ ਅਸੀਂ ਜ਼ਰੂਰ ਹੁੰਦਾ ਵੀ ਬਾਈ ਨੂੰ ਜ਼ਰੂਰ ਮਿਲੀਏ। ਮੈਂ ਪ੍ਰਭਾਵਿਤ ਹਾਂ, ਬਾਈ ਜਿਮ ਜੌਬ ਕਰਦੇ ਸਰਕਾਰੀ, ਪਰ ਜਿਮ ਜੋ ਪ੍ਰੋਪਰ ਆਪਦੀ ਐਕਸਰਸਾਈਜ਼ ਨੂੰ ਲਾਉਂਦੀ ਤੇ ਮੈਨੂੰ ਕਿਤੇ ਵੀ ਵੇਲੇ ਕੁਵੇਲੇ ਕਿਤੇ ਵੀ ਕਿਤੇ ਵੀ ਸਾਨੂੰ ਲੋੜ ਪੈ ਗਈ।
ਆਲਮੀ ਪੰਜਾਬੀ ਅਦਬ ਫਾਊਂਡੇਸ਼ਨ ਰਜਿਸਟਰਡ ਫਰੀਦਕੋਟ ਦੇ ਪ੍ਰਧਾਨ ਅ- ਅਮਨਪ੍ਰੀਤ ਸਿੰਘ ਜੀ ਤੇ ਸਮੂਹ ਮੈਂਬਰਾਂ ਵੱਲੋਂ ਪ੍ਰਿੰਸ ਕਮਲਜੀਤ ਜੀ ਨੂੰ ਯਾਦਗਾਰੀ ਚਿੰਨ੍ਹ, ਨਾਲ ਜ਼ਿਲ੍ਹਾ ਭਾਸ਼ਾ ਅਫਸਰ ਮਨਜੀਤ ਪੁਰੀ ਜੀ।